ਹਰ ਸਮੇਂ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਪੂਰੀ ਇੰਡੀਆ ਦੇ ਵਿੱਚ ਸਿੱਖ ਕੌਮ ਤੇ ਸਮੁੱਚੀਆਂ ਘੱਟ ਗਿਣਤੀਆਂ, ਕਿਸਾਨ, ਮਜ਼ਦੂਰ ਇੰਡੀਅਨ ਸਟੇਟ ਦੀ ਗੈਰ ਜਮਹੂਰੀ ਚੱਕੀ ਦੇ ਵਿੱਚ ਪਿਸਦੀਆਂ ਰਹਿੰਦੀਆਂ। ਕਦੇ ਸਾਡੇ ਅਣਖ ਤੇ ਹਮਲਾ ਹੋ ਜਾਂਦਾ ਹੈ, ਕਦੇ ਸਾਡੇ ਗੁਰੂ ਸਾਹਿਬ ਦੀ ਸੋਚ ਤੇ ਹਮਲਾ ਹੋ ਜਾਂਦਾ ਹੈ, ਕਦੇ ਸਾਡੇ ਪੰਜਾਬ ਦੇ ਪਾਣੀਆਂ ਤੇ ਹਮਲੇ ਹੋ ਜਾਂਦੇ ਆ, ਕਦੇ ਸਾਡੇ ਪਹਿਰਾਵੇ ਤੇ ਹਮਲੇ ਹੋ ਜਾਂਦੇ ਆ, ਕਦੇ ਸਾਡੀ ਨੌਜਵਾਨੀ ਤੇ ਹਮਲੇ ਹੋ ਜਾਂਦੇ ਆ। ਤੇ ਪਿਛਲੇ ਸਮੇਂ ਦੇ ਵਿੱਚ ਇਹ ਜਿਹੜਾ ਪੰਜਾਬ ਸੂਬਾ ਖੇਤੀ ਪ੍ਰਧਾਨ ਸੂਬਾ ਹੈ, ਪੂਰਾ ਇੰਡੀਆ ਖੇਤੀ ਤੇ ਨਿਰਭਰ ਕਰਦਾ ਹੈ, ਤੇ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲਾਗੂ ਕਰਕੇ ਸਾਢੇ ਸੱਤ ਸੌ ਕਿਸਾਨਾਂ ਦੀਆਂ ਜਾਨਾਂ ਲੈ ਲਈਆਂ ਸੀ। ਜਦੋਂ ਅਸੀਂ ਦਿੱਲੀ ਨੂੰ ਕੂਚ ਕਰਨਾ ਸੀ ਨਵੰਬਰ ਦੇ ਮਹੀਨੇ ਦੇ ਵਿੱਚ ਟਵੰਟੀ ਟਵੰਟੀ, ਉਸ ਵੇਲੇ ਇਹ ਇੰਡੀਅਨ ਸਟੇਟ ਤੇ ਹਰਿਆਣੇ ਦੇ ਵਿੱਚ ਜਿਹੜਾ ਸਰਕਾਰਾਂ ਦੇ ਲਈ ਤੁਸੀਂ ਜਦੋਜਹਿਦ ਕੀਤੀ ਹੈ, ਉਹਨਾਂ ਸਰਕਾਰਾਂ ਨੇ ਕਿਸਾਨੀ ਤੇ ਹਮਲਾ ਕਰਨ ਦੇ ਲਈ ਸਾਡੇ ਤੇ ਪਾਣੀ ਦੀਆਂ ਬੁਛਾੜਾਂ ਮਾਰਨੀਆਂ ਸ਼ੁਰੂ ਕੀਤੀਆਂ। ਤੇ ਉਸ ਵੇਲੇ ਇੱਕ ਨੌਜਵਾਨ ਯੋਧਾ ਜਰਨੈਲ, ਕਿਸਾਨਾਂ ਦਾ ਪੁੱਤ, ਜਿਹਦੀ ਅਣਖ ਜਾਗੀ ਹੈ, ਜਿਹਦੀ ਜ਼ਮੀਰ ਜਾਗੀ ਹੈ, ਜਿਹਨੇ ਅਣਖ ਨੂੰ ਬਿਲਕੁਲ ਕਾਇਮ ਰੱਖਿਆ, ਮੇਰਾ ਕਹਿਣ ਤੋਂ ਭਾਵ ਨਵਦੀਪ ਜਲਬੇੜਾ ਜੀ, ਉਹਨੇ ਛਾਲ ਮਾਰ ਕੇ ਸ਼ੇਰ ਪੰਜੇ ਦੀ ਤਰ੍ਹਾਂ ਉਹ ਜਿਹੜਾ ਵਾਟਰ ਕੈਨਨ ਸੀ ਉਹ ਬੁਛਾੜ ਮਾਰਦੀ ਸੀ, ਉਹਨੇ ਮੋੜ ਕੇ ਪਾਸੇ ਮੂੰਹ ਲਾਤਾ। ਤੇ ਫਿਰ ਉਸ ਤੋਂ ਬਾਅਦ ਇਹ ਇੰਡੀਅਨ ਸਟੇਟ ਤੇ ਹਰਿਆਣਾ ਸਰਕਾਰ ਨੂੰ ਉਹਦੇ ਚਿੜ ਚੜ੍ਹ ਗਈ, ਤੇ ਚਿੜ ਚੜ੍ਹਨ ਦੇ ਨਾਲ ਉਹਦੇ ਤੇ ਵੱਖ-ਵੱਖ ਤਰ੍ਹਾਂ ਦੇ ਉਹਨਾਂ ਨੇ ਸੰਗੀਨ ਜ਼ੁਲਮ ਵੀ ਕੀਤੇ, ਉਹਦੇ ਤੇ ਤਸ਼ੱਦਦ ਵੀ ਕੀਤਾ, ਉਹਨਾਂ ਦੇ ਪਰਿਵਾਰ ਨੂੰ ਵੀ ਤੰਗ ਕੀਤਾ, ਤੇ ਸਦਾ ਉਹਦੇ ਤੇ ਜ਼ੁਲਮ ਦਾ ਜਿਹੜਾ ਕੁਹਾੜਾ ਹੈ ਉਹ ਚੱਲਦਾ ਰਿਹਾ। ਹੁਣ ਫੇਰ ਉਹਨਾਂ ਨੂੰ ਹਰਿਆਣੇ ਦੀ ਸਰਕਾਰ ਨੇ ਗ੍ਰਿਫਤਾਰ ਕਰ ਲਿਆ, ਉਹਨਾਂ ਨੂੰ ਥ੍ਰੀ ਡਿਗਰੀ ਟੌਰਚਰ ਕੀਤਾ ਗਿਆ, ਉਹਦੀਆਂ ਲੱਤਾਂ ਨੂੰ ਵੀ ਪਾੜਿਆ ਗਿਆ, ਉਹਦੇ ਪੁੱਠਾ ਵੀ ਲਟਕਾਇਆ ਗਿਆ, ਉਹਨਾਂ ਦਾ ਨੱਕ ਪਾਣੀ 'ਚ ਵੀ ਡੁਬੋਇਆ ਗਿਆ, ਉਹਦੇ ਤੇ ਬਾਫਤ ਵੀ ਪਾਇਆ ਗਿਆ, ਉਹਨੂੰ ਸ਼ਾਟ ਵੀ ਲਾਏ ਗਏ ਹੈ, ਉਹਨੂੰ ਜਲਾਲਤ ਵੀ ਕੀਤਾ। ਕੀ ਇਹਦਾ ਕਸੂਰ ਕੀ ਸੀ? ਕਿਉਂਕਿ ਕਿਸਾਨਾਂ ਦਾ ਪੁੱਤ ਸੀਗਾ ਤੇ ਕਿਸਾਨੀ ਲਈ ਸਮਰਪਿਤ ਸੀ, ਉਹਨੇ ਈਨ ਨਹੀਂ ਮੰਨੀ ਤੇ ਫਿਰ ਉਹਨੂੰ ਘਰੋਂ ਚੱਕ ਕੇ ਲੈ ਗਏ ਆ। ਫਿਰ ਨਾ ਉੱਥੇ ਕੋਈ ਵਕੀਲ ਬੁਲਾਇਆ, ਨਾ ਉਹਨੂੰ ਨੋਟਿਸ ਆਇਆ, ਨਾ ਉਹਦੀ ਪੁੱਛਗਿੱਛ ਕੀਤੀ ਗਈ ਵੀ ਤੇਰੇ ਕਿਹੜਾ ਕੇਸ ਹੈ, ਕਿਹੜਾ ਤੂੰ ਕੰਮ ਕੀਤਾ ਹੈ। ਨਾ ਉਹ ਚਿੱਟਾ ਵੇਚਦਾ ਹੈ, ਨਾ ਕਿਸਾਨ ਵਿਰੋਧੀ ਹੈ, ਨਾ ਉਹ ਮਜ਼ਦੂਰ ਵਿਰੋਧੀ ਹੈ, ਨਾ ਉਹ ਘੱਟ ਗਿਣਤੀਆਂ ਦੇ ਵਿਰੋਧੀ ਹੈ। ਉਹ ਹਿੰਦੂ ਕੌਮ ਦੇ ਵਿੱਚ ਹੁੰਦਾ ਹੋਇਆ ਸਿੱਖ ਧਾਰ ਕੇ ਇੱਕ ਸਿੱਖ ਬਣ ਗਿਆ, ਸਿੱਖ ਬਣ ਗਿਆ। ਤੇ ਫਿਰ ਇਸ ਕਰਕੇ ਜਿੱਥੇ ਉਹਨਾਂ ਨੂੰ ਇੰਡੀਅਨ ਸਟੇਟ ਨੂੰ ਕਿਸਾਨੀ ਰਕਤ ਦੀ ਸੀ, ਕਿਸਾਨਾਂ ਦਾ ਪੁੱਤ ਤੇ ਕਿਸਾਨੀ ਲਈ ਲੜਿਆ, ਉੱਥੇ ਇੰਡੀਅਨ ਸਟੇਟ ਨੂੰ ਇਹ ਵੀ ਚਿਬੜਦੀ ਹੈ ਕਿ ਉਹਨਾਂ ਦਾ ਪਰਿਵਾਰ ਅੰਮ੍ਰਿਤਧਾਰੀ ਕਿਉਂ ਬਣ ਗਿਆ। ਇਸ ਕਰਕੇ ਉਹ ਜਿਹੜਾ ਜਿਹੜੀ ਗੈਰ ਕਾਨੂੰਨੀ ਦੀ ਚੱਕੀ 'ਚ ਪਿਸ ਰਿਹਾ, ਉਹਦੇ ਤੇ ਜ਼ਬਰ ਤੇ ਜ਼ੁਲਮ ਹੋ ਰਿਹਾ। ਤੇ ਫਿਰ ਭਾਈ ਉਹ ਤਾਂ ਕਿਉਂਕਿ ਸਿੱਖ ਬਣ ਗਿਆ, ਉਹਨੇ ਗੁਰੂ ਗੋਬਿੰਦ ਸਿੰਘ ਦੀ ਆਈਡੀਓਲੋਜੀ ਨੂੰ, ਗੁਰੂ ਗ੍ਰੰਥ ਸਾਹਿਬ ਦੀ ਆਈਡੀਓਲੋਜੀ ਨੂੰ, ਮਾਨਵਤਾਵਾਦੀ ਜਿਹਦੇ ਵਿੱਚ ਸਾਰੇ ਬਰਾਬਰ ਦਾ ਉਹਨੂੰ ਅਪਣਾ ਲਿਆ ਤੇ ਸਰਬੱਤ ਦਾ ਭਲਾ ਮੰਨਣ ਵਾਲੀ ਸੋਚ ਦੇ ਮਗਰ ਚੱਲ ਪਿਆ। ਤੇ ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਜਿਹੜੀਆਂ ਲਾਉਂਦੀਆਂ ਸਰਕਾਰਾਂ, ਉਹ ਜਵਾਨ ਤੇ ਵੀ ਜ਼ੁਲਮ ਤੇ ਕਿਸਾਨ ਤੇ ਵੀ ਜ਼ੁਲਮ ਉਧਰ ਪਾਸੇ ਚਲੀਆਂ ਗਈਆਂ। ਤੇ ਫਿਰ ਭਾਈ ਉਹਦੇ ਤੇ ਬਹੁਤ ਵੱਡਾ ਜ਼ੁਲਮ ਹੋ ਰਿਹਾ। ਤੇ ਸ਼੍ਰੋਮਣੀ ਅਕਾਲੀ ਦਲ ਫਤਿਹ ਤੇ ਸ਼੍ਰੋਮਣੀ ਅਕਾਲੀ ਸ਼੍ਰੋਮਣੀ ਕਿਸਾਨ ਯੂਨੀਅਨ ਅੰਮ੍ਰਿਤਸਰ, ਇਹ ਦੋਨੇ ਜਿਹੜੀਆਂ ਜਥੇਬੰਦੀਆਂ ਤੇ ਬਾਬਾ ਸਤਨਾਮ ਸਿੰਘ ਜੀ ਧਾਰਮਿਕ ਦਲ ਦੇ ਪ੍ਰਧਾਨ ਬੈਠੇ ਆ, ਅਤਲਾ ਸਾਡੇ ਸਾਡੇ ਜਨਰਲ ਸੈਕਟਰੀ ਬੈਠੇ ਆ, ਸਾਡੇ ਸੁਰਿੰਦਰ ਸਿੰਘ ਜੀ ਨਥਾਣਾ ਜਿਨ੍ਹਾਂ ਦੇ ਦੋ ਭਰਾ ਕੌਮ ਦੇ ਲਈ ਸ਼ਹੀਦ ਹੋਏ ਆ ਤੇ ਸਾਡੇ ਜਨਰਲ ਸੈਕਟਰੀ ਇਹ ਬੈਠੇ ਆ, ਤੇ ਸਰਦਾਰ ਜੋਬਨਜੀਤ ਸਿੰਘ ਜੀ ਜਿਹੜੇ ਸਾਡੇ ਪੀਏਸੀ ਦੇ ਮੈਂਬਰ ਵੀ ਆ ਤੇ ਯੂਥ ਦੇ ਪ੍ਰਧਾਨ ਵੀ ਨੇ, ਤੇ ਸਰਦਾਰ ਨੌਜਵਾਨ ਸਾਡੇ ਬਾਬਾ ਸੋਨੀ ਬਾਬਾ ਜੀ ਬੈਠੇ ਆ, ਬਾਬਾ ਲੱਛਾ ਜੀ ਬੈਠੇ ਆ ਜਿਹੜੇ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਚੋਣ ਰਾਜਪੁਰਾ ਤੋਂ ਲੜੇ ਆ, ਤੇ ਸਰਦਾਰ ਸੁ- ਸੁਖਪ੍ਰੀਤ ਸਿੰਘ ਜੀ ਜਿਹੜੇ ਤਲਵੰਡੀ ਭਾਈ ਤੋਂ, ਤਲਵੰਡੀ ਸਾਬੋ ਤੋਂ ਚੋਣ ਲੜੇ ਐਮਐਲਏ ਦੀ, ਯੂਥ ਪਾਵਰ ਆਫ ਦੇ ਪੰਜਾਬ ਪ੍ਰਧਾਨ ਹੈ, ਤੇ ਸਾਡੇ ਜਗਦੇਵ ਸਿੰਘ ਜੀ ਜਿਹੜੇ ਸਾਬਕਾ ਸਰਵਿਸਮੈਨ ਹੈ, ਮਨਪ੍ਰੀਤ ਸਿੰਘ ਜੀ, ਇਹ ਸਾਰੀ ਟੀਮ ਲਗਾਤਾਰ ਇੱਥੇ ਬੈਠ ਕੇ ਬੜੀ ਚਿੰਤਤ ਹੈ ਤੇ ਹਰਿਆਣਾ ਸਰਕਾਰ ਨੂੰ ਇਹਨੂੰ ਤੁਰੰਤ ਇਹਦਾ ਕੇਸ ਵਾਪਸ ਲੈਣਾ ਚਾਹੀਦਾ ਹੈ। ਜਿਹੜੇ ਜਿਹੜੇ ਅਫਸਰਾਂ ਨੇ ਟੌਰਚਰ ਕੀਤਾ ਹੈ, ਹਿਊਮਨ ਰਾਈਟਸ ਦੀ ਵਾਇਲੇਸ਼ਨ ਕੀਤੀ ਹੈ, ਧੱਕਾ ਕੀਤਾ ਹੈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸਾਡੀ ਜਥੇਬੰਦੀ ਇਸ ਦਾ ਗੰਭੀਰ ਨੋਟਿਸ ਲੈਂਦੀ ਹੈ ਤੇ ਇਹਦੀ ਜਿਹੜੀ ਪੈਰਵਾਈ ਹੈ ਜੋਬਨਜੀਤ ਸਿੰਘ ਸਿੱਧੂ ਜੀ ਇਹ ਮਿਲ ਕੇ ਸਾਰੇ ਕਰਨਗੇ। ਸਮੇਂ-ਸਮੇਂ ਜਾਣਾ ਪਿਆ ਸਾਨੂੰ ਵਕੀਲ ਕੋਲੇ ਜਾਣਾ ਪਿਆ, ਵਕੀਲ ਕੋਲੇ ਵੀ ਜਾਵਾਂਗੇ, ਜੇ ਸਾਡੇ ਕੋਲੇ ਹਰਿਆਣੇ ਤੋਂ ਜਾਣਾ ਪਿਆ ਜਾਣਾ ਪਾਵਾਂਗੇ। ਕਾਨੂੰਨ ਸਾਰੇ ਸੰਵਿਧਾਨ ਦੀ ਧਾਰਾ ਚੌਦਾਂ ਉੱਨੀ ਇੱਕੀ ਦੇ ਬਰਾਬਰ ਹੈ। ਤੇ ਮੈਂ ਕਹਿਣਾ ਹੁਣ ਫਿਰ ਨੈਸ਼ਨਲ ਹਿਊਮਨ ਰਾਈਟਸ ਕਿਉਂ ਨਹੀਂ ਬੋਲਦਾ, ਉਹਨੂੰ ਬੋਲਣਾ ਚਾਹੀਦਾ। ਮਿਨੋਰਟੀ ਕਮਿਸ਼ਨ ਕਿਉਂ ਨਹੀਂ ਬੋਲਦਾ, ਉਹਨੂੰ ਬੋਲਣਾ ਚਾਹੀਦਾ। ਖੇਤੀ ਜਿਹੜਾ ਕਮਿਸ਼ਨ ਹੈ ਉਹ ਬੈਠਾ, ਕਿਸਾਨ ਤੇ ਜ਼ੁਲਮ ਹੋਇਆ, ਉਹ ਬੋਲਣਾ ਚਾਹੀਦਾ।
ਤੇ ਇੱਥੇ ਭਾਈ ਸੰਯੁਕਤ ਕਿਸਾਨ ਮੋਰਚੇ ਨੂੰ ਬੋਲਣਾ ਚਾਹੀਦਾ ਹੈ, ਸਮੁੱਚੀਆਂ ਕਿਸਾਨ ਜਥੇਬੰਦੀਆਂ ਨੂੰ ਬੋਲਣਾ ਚਾਹੀਦਾ ਹੈ। ਉਹ ਇਸ ਕਰਕੇ ਉਹ ਜ਼ਬਰ ਤਾਂ ਸਹਿ ਰਿਹਾ ਕਿ ਕਿਸਾਨਾਂ ਦੀ ਉਹਨਾਂ ਨੇ ਸਿਰ ਜਿਹੜਾ ਇਹ ਸੈਂਟਰ ਸਰਕਾਰ ਡੇਗਣਾ ਚਾਹੁੰਦੀ ਸੀ, ਹਰਿਆਣਾ ਖੱਟਰ ਡੇਗਣਾ ਚਾਹੁੰਦੀ, ਸਿਰ ਉੱਚਾ ਕੀਤਾ ਤੇ ਉਹਨੇ ਸਿੱਖੀ ਨੂੰ ਵੀ ਪ੍ਰਫੁੱਲਿਤ ਕੀਤਾ, ਜਿਹਦੇ ਨਾਲ ਬਹੁਤ ਵੱਡਾ ਵਾਧਾ ਹੈ, ਬਹੁਤ ਵੱਡਾ ਜ਼ਬਰ ਹੈ। ਤੇ ਮੈਂ ਕਹਿਣਾ ਕਿ ਐਮਨੈਸਟੀ ਇੰਟਰਨੈਸ਼ਨਲ ਵੀ ਇਹਦੇ 'ਚ ਇਹਦੀ ਕਰੇ ਤੇ ਇਹਦੀਆਂ ਬਾਹਰਲੇ ਦੇਸ਼ਾਂ ਦੀਆਂ ਜਿਹੜੀਆਂ ਹਿਊਮਨ ਰਾਈਟਸ ਜਥੇਬੰਦੀਆਂ ਉਹ ਵੀ ਇਹਦਾ ਨੋਟਿਸ ਲੈਣ, ਤਾਂ ਜੋ ਇਸ ਨੌਜਵਾਨ ਨੂੰ ਇਨਸਾਫ ਮਿਲ ਸਕੇ। ਤੇ ਅਸੀਂ ਇਹਦੇ ਨਾਲ ਚਟਾਨ ਵਾਂਗ ਖੜ੍ਹੇ ਹਾਂ ਤੇ ਖੜ੍ਹਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।